ਅੱਜ ਕੱਲ੍ਹ ਸਮਾਜ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਬਹੁਤ ਵੱਡੇ ਪੱਧਰ ਤੇ ਨੌਜਵਾਨ ਮੌਤਾਂ ਜਿਹੜੀਆਂ ਉਹ ਜ਼ਿਆਦਾਤਰ ਹੋ ਰਹੀਆਂ ਨੇ। ਨੌਜਵਾਨ ਵਰਗ ਜਿਹੜਾ ਪੰਦਰਾਂ ਤੋਂ ਲੈ ਕੇ ਤੇ ਪੱਚੀ ਛੱਬੀ ਸਾਲ ਤੱਕ, ਇਸ ਉਮਰ ਵਰਗ ਨੂੰ ਅਸੀਂ ਸਭ ਤੋਂ ਹੈਲਦੀ ਜਿਹੜਾ ਉਹ ਅ, ਵਰਗ ਮੰਨਦੇ ਹਾਂ। ਲੇਕਿਨ ਜੇ ਅੱਜ ਦੀ ਗੱਲ ਕਰੀਏ ਤਾਂ ਅੱਜ ਕੱਲ ਮੌਤਾਂ ਦੀ ਤਾਦਾਦ ਜਿਹੜੀ ਹੈ ਉਹ ਇਸ ਵਰਗ ਦੀ ਜ਼ਿਆਦਾ ਵੱਧ ਰਹੀ ਹੈ ਔਰ ਇਹਦਾ ਫਿਕਰ ਹੋਣਾ ਲਾਜ਼ਮੀ ਹੈ। ਸੋ ਇਸ ਫਿਕਰ ਦੇ ਸੰਬੰਧ ਵਿੱਚ ਅਸੀਂ ਸਾਡੇ ਨਾਲ ਅੱਜ ਉੱਘੇ ਸਮਾਜ ਸੇਵਕ ਅੰਮ੍ਰਿਤ ਬੜਿੰਗ ਜੀ ਵੀ ਮੇਰੇ ਨਾਲ ਮੌਜੂਦ ਨੇ। ਸੋ ਬੜਿੰਗ ਸਾਹਿਬ, ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗਾ ਕਿ ਤੁਸੀਂ ਕੀ ਕਾਰਨ ਸਮਝਦੇ ਹੋ ਇਸ ਚੀਜ਼ ਦਾ?
ਭਾਨ ਸਾਹਿਬ, ਅੱਜ ਕੱਲ ਬਿਨਾਂ ਸਮੇਂ ਤੋਂ ਮੌਤਾਂ ਹੋ ਰਹੀਆਂ, ਇਹਦੇ ਤਿੰਨ ਕਾਰਨ ਹੈਗੇ ਆ। ਜਿਹੜੇ ਤਾਂ ਸਾਡੇ ਯੰਗ ਨਿਆਣੇ ਹੈਗੇ ਆ, ਉਹਨਾਂ ਨੂੰ ਜ਼ਿਆਦਾਤਰ ਹਾਰਟ ਅਟੈਕ ਹੋ ਰਿਹਾ।
ਜੀ। ਹੂੰ।
ਇਹਨੂੰ ਕਹਿੰਦਾ ਮਾਇਓਕਾਰਡਾਈਟਿਸ।
ਜੀ।
ਇਹ ਨੋਰਮਲ ਹਾਰਟ ਅਟੈਕ ਨਹੀਂ ਹੈਗਾ, ਇਹ ਦਿਲ ਦੇ ਵਿੱਚ ਜਾਂ ਤੁਹਾਡੇ ਖੂਨ ਦੀਆਂ ਨਾੜੀਆਂ ਦੇ ਵਿੱਚ ਕਲੌਟ ਬਣ ਜਾਂਦੇ ਆ।
ਜੀ ਜੀ।
ਜਿਵੇਂ ਖੂਨ ਦੇ ਕਤਰੇ ਜੰਮਣੇ ਸ਼ੁਰੂ ਹੋ ਜਾਂਦੇ ਆ।
ਹੂੰ।
ਜਦੋਂ ਜੰਮਦੇ ਆ ਤੇ ਫਿਰ ਫਲੋ ਰੁਕ ਜਾਂਦਾ ਤੇ ਉਹਨਾਂ ਹਾਰਟ ਅਟੈਕ ਹੋ ਜਾਂਦਾ।
ਹੂੰ।
ਇਹ ਜ਼ਿਆਦਾਤਰ ਹੋ ਰਿਹਾ ਜਿਹੜੇ ਨਿਆਣੇ ਹਾਈ ਇੰਟੈਂਸਿਟੀ ਐਕਟੀਵਿਟੀ ਕਰਦੇ ਆ, ਜਿਵੇਂ ਭ- ਭੱਜਦੇ ਦੌੜਦੇ ਆ, ਸੌਕਰ, ਬਾਸਕਟਬਾਲ, ਤੇ ਇਹਨਾਂ ਨੂੰ ਜ਼ਿਆਦਾ ਹੋ ਰਿਹਾ ਕਿਉਂਕਿ ਉਹਨਾਂ ਦੀ ਹਾਰਟ ਦੀ ਐਕਟੀਵਿਟੀ ਬਹੁਤ ਵਧੀ ਹੁੰਦੀ ਆ।
ਹੂੰ।
ਤੇ ਭਾਵੇਂ ਉਹਨਾਂ ਦੇ ਖੂਨ ਚ ਕਲੌਟ ਹੋਵੇ ਪਹਿਲਾਂ ਤੋਂ, ਪਰ ਜਦੋਂ ਬਲੱਡ ਛੇਤੀ ਛੇਤੀ ਸਰਕੂਲੇਟ ਹੁੰਦਾ, ਉਦੋਂ ਅੜੱਕਾ ਹੁੰਦਾ।
ਉਹ ਅੜਿੱਕਾ ਹੁੰਦਾ ਹੈ।
ਅੱਛਾ, ਇਹ ਇਹ ਇੱਕ ਕਾਰਨ ਹੈਗਾ, ਪਰ ਇਹੀ ਕਾਰਨ ਨਹੀਂ।
ਹਮ।
ਦੂਜਾ ਹੈਗਾ, ਅੱਜ ਕੱਲ ਜਿਹੜੇ ਜਿਹੜੇ ਥੋੜੇ ਚਾਲੀ ਪੰਜਾਹ ਸਾਲ ਦੇ ਲੋਕ ਹੈਗੇ ਆ, ਉਹਨਾਂ ਨੂੰ ਕੈਂਸਰ ਹੋ ਰਿਹਾ।
ਜੀ। ਹੂੰ।
ਜਿਵੇਂ ਆਮ ਤੌਰ ਤੇ ਕੈਂਸਰ ਹੁੰਦਾ ਸਟੇਜ ਇੱਕ, ਦੋ, ਤਿੰਨ, ਚਾਰ, ਇਹਨਾਂ ਨੂੰ ਸਿੱਧਾ ਹੀ ਸਟੇਜ ਚਾਰ ਕੈਂਸਰ ਹੋ ਰਿਹਾ ਤੇ ਇਹਨਾਂ ਕੋਲ ਵੱਧੋ ਵੱਧ ਛੇ ਮਹੀਨੇ ਹੁੰਦੇ ਆ।
ਜੀ। ਜੀ।
ਕੋਈ ਕੀਮੋਥੈਰੇਪੀ ਕੁਛ ਇਹਨਾਂ ਦੇ ਕੰਮ ਨਹੀਂ ਕਰਦੀ, ਉਹ ਗਾਰੰਟੀਡ ਉਹਨਾਂ ਦੀ ਮੌਤ ਹੈਗੀ ਆ।
ਜੀ ਜੀ।
ਇਸ ਕਾਰਨ ਤੋਂ ਬਹੁਤ ਲੋਕ ਜਾ ਰਹੇ ਆ। ਇਹ ਇਹ- ਇਹਨਾਂ 'ਚ ਗੋਰਿਆਂ ਤੇ ਇਹਨਾਂ ਤੇ ਜ਼ਿਆਦਾ ਅਸਰ ਹੋ ਰਿਹਾ ਕਿਸੇ ਵਜ੍ਹਾ ਨਾਲ।
ਹੂੰ।
ਤੀਜਾ ਹੈਗਾ ਕਾਰਨ ਕਿ ਜਿਹੜੇ ਸਾਡੇ ਬਜ਼ੁਰਗ ਹੈਗੇ ਆ, ਜਿਵੇਂ ਜਿਵੇਂ ਵੱਡੀ ਉਮਰ 'ਚ ਉਹਨਾਂ ਦੀ ਯਾਦਾਸ਼ਤ ਕਮਜ਼ੋਰ ਹੋ ਜਾਂਦੀ ਆ, ਕੈਪੇਬਿਲਿਟੀ ਕਮਜ਼ੋਰ ਹੋ ਜਾਂਦੀ ਆ, ਉਹ ਬੜੀ ਸਪੀਡ ਨਾਲ ਹੋ ਰਿਹਾ ਅੱਜ ਕੱਲ, ਇੱਕਦਮ ਹੀ ਹੋ ਰਿਹਾ ਹੈਗਾ।
ਹੂੰ। ਹੂੰ। ਹੂੰ।
ਪਹਿਲਾਂ ਹੁੰਦਾ ਸੀ ਹੌਲੀ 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 ਪੰਜ, ਦਸ, ਵੀਹ ਸਾਲਾਂ 'ਚ।
ਹੂੰ।
ਇਹ ਤਿੰਨ ਕਾਰਨ ਹੈਗੇ ਆ ਜਿਨ੍ਹਾਂ ਨਾਲ ਲੋਕੀ ਬੜੀ ਤਕਲੀਫਾਂ 'ਚ ਹੈਗੇ ਆ।
ਤੁਸੀਂ ਇੱਕ ਖਾਸ ਕਮਿਊਨਿਟੀ ਦੀ ਗੱਲ ਕੀਤੀ ਹੈ ਕਿ ਉਹਨਾਂ ਦੇ ਵਿੱਚ ਇਹ ਬਹੁਤਾਤ ਜਿਹੜੀ ਹੈ ਜ਼ਿਆਦਾ ਪਾਈ ਗਈ।
ਭਾਮ ਸਾਹਿਬ, ਪਹਿਲਾਂ ਆਪਾਂ ਇਹ ਅ, ਇਹ ਕਹਿ ਦਈਏ ਵੀ ਇਹ ਮੌਤਾਂ ਹੋ ਕਿਉਂ ਰਹੀਆਂ ਹੈਗੀਆਂ।
ਹੂੰ।
ਇਹ ਸਾਰੀਆਂ ਮੌਤਾਂ, ਇਹ ਜਿਹੜਾ ਕੁਝ ਹੋ ਰਿਹਾ, ਇਹ ਦੋ ਹਜ਼ਾਰ ਇੱਕੀ ਤੋਂ ਬਾਅਦ ਸ਼ੁਰੂ ਹੋਇਆ।
ਜੀ।
ਤੇ ਵਰਣਨਯੋਗ ਹੈਗਾ ਕਿ ਦੋ ਹਜ਼ਾਰ ਇੱਕੀ ਚ ਲੋਕਾਂ ਨੂੰ ਕੋਵਿਡ ਦੀ ਵੈਕਸੀਨ ਦਿੱਤੀ ਗਈ ਸੀ ਤੇ ਉਹਨਾਂ ਦੀ ਬਿਨਾਂ ਅਨੁਮਤੀ ਦੇ ਦਿੱਤੀ ਗਈ ਸੀ, ਉਹਨਾਂ ਨੂੰ ਧੱਕੇ ਨਾਲ ਦਿੱਤੀ ਗਈ ਸੀ ਕਿ ਤੁਹਾਨੂੰ ਲੈਣੀ ਹੀ ਪਏਗੀ।
ਜੀ।
ਉਸ ਟਾਈਮ ਤੇ ਜਿਹੜੇ ਡਾਕਟਰ ਸੀ, ਜਿਹੜੇ ਆਜ਼ਾਦ ਡਾਕਟਰ ਸੀ, ਉਹਨਾਂ ਨੇ ਉਹਦੇ ਨੁਕਸਾਨ ਦੱਸੇ ਸੀ।
ਹੂੰ।
ਉਹਨਾਂ ਨੇ ਦੱਸਿਆ ਸੀ ਇਹਦੇ ਨਾਲ ਫਿਊਚਰ ਇਦਾਂ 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 ਹੋਏਗਾ।
ਜੀ।
ਤੇ ਉਹ ਉਸ ਡਾਕਟਰ ਨੂੰ ਬੈਨ ਕਰ ਦਿੱਤਾ ਗਿਆ ਸੀਗਾ।
ਹੂੰ।
ਬਲਕਿ ਟੋਰਾਂਟੋ 'ਚ ਆਪਣੀ ਪੰਜਾਬੀ ਸਿੱਖ ਡਾਕਟਰ ਹੈਗੀ ਆ, ਡਾਕਟਰ ਕੁਲਵਿੰਦਰ ਕੌਰ, ਬਹੁਤ ਫੇਮਸ, ਉਹਨਾਂ ਨੇ ਇਹਦੇ ਅਗੇਂਸਟ ਗੱਲ ਕੀਤੀ ਸੀ, ਉਹਨਾਂ ਨੇ ਮੈਡੀਕਲ ਲਾਇਸੈਂਸ ਲੈ ਲਿਆ ਸੀਗਾ।
ਹੂੰ। ਬਹੁਤ ਮੈਂ ਇਸ ਤਰ੍ਹਾਂ ਦੇ ਦੇਖੇ, ਮੈਂ ਭਾਰਤ ਦੇ ਵਿੱਚ ਵੀ ਇਸ ਤਰ੍ਹਾਂ ਦੇ ਕੇਸ ਵੇਖੇ, ਜਦੋਂ ਕਿਸੇ ਨੇ ਇਸ ਚੀਜ਼ ਦਾ ਵਿਰੋਧ ਕਰਨ ਦੀ ਜਾਂ ਲੋਕਾਂ ਨੂੰ ਇਸ ਪ੍ਰਕਿਰਿਆ ਦੇ, ਸਰਕਾਰੀ ਪ੍ਰਕਿਰਿਆ ਦੇ ਉਲਟ ਜਾਗਰਤ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਉਹਨਾਂ ਤੇ ਪਰਚੇ ਵੀ ਦਰਜ ਹੋਏ ਔਰ ਬਹੁਤ ਉਹਨਾਂ ਨੂੰ ਤਕਲੀਫਾਂ ਜਿਹੜੀਆਂ ਭੁਗਤਣੀਆਂ ਪਈਆਂ ਸੀਗੀਆਂ।
ਬਿਲਕੁਲ, ਇਹ ਇਹ ਬਹੁਤ ਵੱਡਾ ਏਜੰਡਾ ਸੀ। ਇਹਨਾਂ ਨੇ ਸਰਕਾਰਾਂ ਤੇ ਦਬਾਅ ਪਾਇਆ, ਉਹਨਾਂ ਨੇ ਡਾਕਟਰਾਂ ਤੇ ਦਬਾਅ ਪਾਇਆ, ਆਰਸੀਐਮਪੀ ਤੇ ਦਬਾਅ ਪਾਇਆ, ਜਿਹੜੀ ਹੈਲਥ ਮਿਨਿਸਟਰੀਆਂ ਤੇ ਦਬਾਅ ਪਾਇਆ ਤੇ ਉੱਤੋਂ ਥੱਲੇ ਤੱਕ ਇਹਨਾਂ ਨੇ ਪੂਰਾ ਦਬਾਅ, ਪੂਰਾ ਮਤਲਬ ਤਾਨਾਸ਼ਾਹੀ ਕਰ ਦਿੱਤੀ।
ਜੀ।
ਹੁਣ ਸਵਾਲ ਇਹ ਹੈਗਾ ਕਿ ਇਹ ਜਿਹੜੇ ਮੌਤਾਂ ਹੋ ਰਹੀਆਂ, ਜਿਨ੍ਹਾਂ ਦੇ ਘਰਾਂ 'ਚ ਹੁੰਦੀਆਂ, ਉਹ ਉਹਨਾਂ ਨੂੰ ਇੰਨਾ ਗਮ ਹੁੰਦਾ ਕਿ ਉਹ ਇਸ ਬਾਰੇ ਗੱਲ ਨਹੀਂ ਕਰਨਾ ਚਾਹੁੰਦੇ।
ਹੂੰ
ਠੀਕ ਹੈਗਾ, ਤਾਂ ਕਰਕੇ ਕਿਸੇ ਦਾ ਫਰਜ਼ ਤਾਂ ਹੈਗਾ ਵੀ ਇਹਨੂੰ ਆਵਾਜ਼ ਉਠਾਵੇ ਤੇ ਉਹਦਾ ਉਹ ਜ਼ਿੰਮਾ ਅਸੀਂ ਲਿਆ ਹੋਇਆ।
ਬਿਲਕੁਲ। ਹੂੰ
ਮੈਂ ਬਹੁਤ ਲੋਕਾਂ ਨੂੰ ਜਾਣਦਾ ਜਿਨ੍ਹਾਂ ਨੇ ਵੈਕਸੀਨ ਲਈ ਨਹੀਂ। ਮੈਂ ਉਹਦੇ ਸਣੇ ਵਿੱਚ ਹਾਂ ਕਿਉਂਕਿ ਸਾਨੂੰ ਇਹਦੀ ਹਕੀਕਤ ਪਹਿਲਾਂ ਤੋਂ ਹੀ ਪਤਾ ਸੀ।
ਹੂੰ। ਹੂੰ
ਜਦੋਂ ਤੁਹਾਨੂੰ ਕੋਈ ਦਵਾਈ ਧੱਕੇ ਨਾਲ ਦਿੱਤੀ ਜਾਵੇ, ਇਹਦੇ 'ਚ ਕੋਈ ਗੜਬੜ ਹੈਗੀ ਆ।
ਹੂੰ ਹੂੰ।
ਠੀਕ ਹੈਗਾ। ਅੱਛਾ, ਹੁਣ ਸਵਾਲ ਆਉਂਦਾ ਕਿ ਇਹਦਾ ਜ਼ਿੰਮੇਵਾਰ ਕੌਣ ਹੈਗਾ?
ਹੂੰ
ਹੁਣ ਜਿਹੜੇ ਲੋਕਾਂ ਦਾ ਨੁਕਸਾਨ ਹੋ ਰਿਹਾ, ਜਿਨ੍ਹਾਂ ਦੀਆਂ ਮਾਵਾਂ ਦੀ ਮੈਮਰੀ ਲਾਸ ਹੋ ਰਹੀ ਆ ਤੇ ਜਿਨ੍ਹਾਂ ਦੇ ਜਵਾਨ ਮੁੰਡੇ ਜਾਂ ਤੀਹ ਚਾਲੀ ਸਾਲ ਦੇ ਜਾ ਰਹੇ ਆ ਤੇ ਜਿਨ੍ਹਾਂ ਦੇ ਆਂਟੀ ਅੰਕਲ ਸਟੇਜ ਚਾਰ ਕੈਂਸਰ ਤੋਂ ਜਾ ਰਹੇ ਆ, ਇਹ ਇਹ ਕਿਹਦਾ ਜ਼ਿੰਮਾ ਹੈਗਾ ਤੇ ਇਹ ਕਦ ਤੱਕ ਹੋਏਗਾ?
ਹੂੰ ਜੀ ਹੂੰ
ਇਹ ਇਹ ਦੋਸ਼ੀ ਲੱਭਣੇ ਜ਼ਰੂਰੀ ਆ, ਨਹੀਂ ਤਾਂ ਨਹੀਂ ਤਾਂ ਇਹਦਾ ਮਤਲਬ ਜਿਹੜਾ ਕ੍ਰਿਮੀਨਲ ਹੈਗਾ, ਉਹ ਕ੍ਰਾਈਮ ਕਰਕੇ ਚਲਾ ਗਿਆ ਤੇ ਉਹਨੂੰ ਕੋਈ ਅਸਰ ਹੀ ਨਹੀਂ, ਉਹ ਅੱਗੇ ਵੀ ਕਰਦਾ ਰਹੇਗਾ।
ਸਿੰਘ ਸਾਹਿਬ, ਮੈਂ ਕਿਉਂਕਿ ਮੀਡੀਆ ਨਾਲ ਜੁੜਿਆ ਹੋਣ ਕਰਕੇ ਤੇ ਅਕਸਰ ਮੇਰਾ ਖਬਰਾਂ ਦੇ ਨਾਲ ਵਾਸਤਾ ਵਾਹ ਵਾਸਤਾ ਰਹਿੰਦਾ ਹੈ।
ਜੀ।
ਔਰ ਮੈਂ ਇੱਕ ਪਿੱਛੇ ਜੇ ਖਬਰ ਪੜ੍ਹ ਰਿਹਾ ਸੀਗਾ ਕਿ ਵੈਕਸੀਨ ਦੀ ਜਿਹੜੀ ਪਰਚੇਜ ਹੈ, ਉਹ ਓਵਰ ਪਰਚੇਜ ਹੋਈ।
ਹਾਂਜੀ।
ਠੀਕ ਹੈ, ਔਰ ਓਵਰ ਪਰਚੇਜ ਜਿਹੜੀ ਹੋਈ ਤੇ ਉਹਦੇ ਵਿੱਚ ਬਾਅਦ ਚ ਹੋਏ ਹੋਇਆ ਵੀ ਜਦੋਂ ਕਰੋਨਾ ਦਾ ਕਾਲ ਜਿਹੜਾ ਖਤਮ ਹੋ ਗਿਆ ਤੇ ਉਹ ਜਿਹੜੀ ਅਹ, ਵਾਧੂ ਸੀ ਸਾਡੇ ਕੋਲੇ ਵੈਕਸੀਨ ਜਿਹੜੀ, ਉਹ ਵਾਧੂ ਹੋ ਗਈ, ਉਹ ਨੈਚੁਰਲੀ ਉਹ ਬਚਣੀ ਸੀ, ਉਹਨੇ ਐਕਸਪਾਇਰ ਵੀ ਹੋਣਾ ਸੀ।
ਹਾਂਜੀ। ਜ਼ਿਆਦਾ ਖਰੀਦ ਲਿਆ ਸਮਾਨ।
ਉਹਦੀ ਐਕਸਪਾਇਰ ਜਦੋਂ ਐਕਸਪਾਇਰੀ ਡੇਟ ਨੇੜੇ ਆਈ ਤਾਂ ਇੱਕ ਫਿਕਰਮੰਦੀ ਸ਼ੁਰੂ ਹੋਈ ਵੀ ਹੁਣ ਇਹਨੂੰ ਕਿਹੜੇ ਖਾਤੇ ਪਾਵਾਂਗੇ।
ਹਾਂਜੀ। ਬਿਲਕੁਲ।
ਠੀਕ ਹੈ, ਔਰ ਉਹ ਖਾਤਾ ਲੱਭਦੇ ਲੱਭਦੇ ਇਹਨਾਂ ਨੇ ਫਿਰ ਇਹ ਕੀਤਾ ਵੀ ਹੁਣ ਇਹਨੇ ਵੈਕਸੀਨ ਨੇ ਤਾਂ ਐਕਸਪਾਇਰ ਹੋ ਜਾਣਾ ਤੇ ਮੁੜ ਕੇ ਇਹਦੀ ਜਵਾਬਦੇਹੀ ਹੋਣੀ ਹੈ, ਤੇ ਕਿਉਂ ਨਾ ਇਹ ਤੋਂ ਪਹਿਲਾਂ ਇਹਨੂੰ ਲਾ ਦਿੱਤਾ ਜਾਵੇ।
ਬਿਲਕੁਲ।
ਔਰ ਮੈਂ ਵੇਖਿਆ ਵੀ ਮੇਰੇ ਉਹ ਖਬਰ ਪੜਨ ਤੋਂ ਦਸ ਬਾਰਾਂ ਦਿਨ ਤੋਂ ਵੱਧ ਤੋਂ ਵੱਧ ਪੰਦਰਾਂ ਦਿਨ ਪਏ ਹੋਣੇ ਆ, ਔਰ ਉਹ ਅਹ, ਜਿਹੜੇ ਮੈਸੇਜ ਆਉਣੇ ਸ਼ੁਰੂ ਹੋ ਗਏ ਵੀ ਤੁਹਾਡੀ ਵੈਕਸੀਨ ਜਿਹੜੀ ਬੂਸਟਰ ਜਿਹੜਾ ਤੁਹਾਡੇ ਲੱਗਣਾ ਤੇ ਤੁਹਾਡੀ ਵਾਰੀ ਆ ਗਈ ਹੈ ਤੇ ਤੁਸੀਂ ਜਿਹੜਾ ਹੈ ਉਹ ਨੇੜੇ ਦੀ ਫਾਰਮੇਸੀ ਨਾਲ ਸੰਪਰਕ ਕਰੋ।
ਬਿਲਕੁਲ ਜੀ।
ਅੱਛਾ, ਮੈਂ ਕਿਉਂਕਿ ਮੈਂ ਉਹ ਖਬਰਾਂ ਪੜ੍ਹੀਆਂ ਸੀ, ਮੈਨੂੰ ਅਹ, ਹੋਇਆ ਵੀ ਹੁਣ ਇਹ ਐਕਸਪਾਇਰ ਹੋ ਰਹੀ ਹੈ ਤੇ ਹੁਣ ਸਾਡੇ ਲੱਗਣੀ ਹੈ।
ਹਾਂਜੀ।
ਸੋ ਇਹ ਅਹ, ਕੀ ਤੁਸੀਂ ਕੀ ਸਮਝਦੇ ਹੋ ਵੀ ਇਹ ਇਹ ਜਿਹੜੀਆਂ ਮੌਤਾਂ ਦੇ ਹੁਣ ਬਹੁਤਾਤ ਹੋ ਰਹੀ ਹੈ, ਇਹਦਾ ਕਾਰਨ ਇਹੋ ਜਿਹੇ ਫੈਸਲੇ ਵੀ ਹੈ?
ਜੀ, ਉਹ ਉਹ ਵੈਕਸੀਨ ਹੈ ਹੀ ਇੰਨੀ ਖਤਰਨਾਕ ਕਿ ਮੈਨੂੰ ਪਤਾ ਨਹੀਂ ਵੀ ਉਹ ਐਕਸਪਾਇਰ ਹੋ ਕੇ ਕੀ ਕਰੇਗੀ ਤੇ ਉਹ ਬਿਨਾਂ ਐਕਸਪਾਇਰੀ ਤੇ ਉਹਦਾ ਕੰਮ ਕਰ ਜਾਂਦੀ ਆ।
ਹੂੰ
ਕਿਉਂਕਿ ਇਹ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਇਹ ਜਿਹੜੇ ਪੁਰਾਣੀਆਂ ਵੈਕਸੀਨਾਂ ਹੈਗੀਆਂ, ਇਹ ਉਹ ਵੈਕਸੀਨ ਨਹੀਂ ਹੈਗੀ।
ਹੂੰ
ਇਹ ਜਿਸ ਤਰੀਕੇ ਨਾਲ ਕੰਮ ਕਰਦੀ ਆ, ਇਹ ਬਹੁਤ ਹੀ ਵੱਖਰਾ ਹੈਗਾ ਤੇ ਇਹ ਕਦੇ ਇਹਨਾਂ ਨੇ ਟੈਸਟ ਨਹੀਂ ਕੀਤਾ ਸੀ।
ਹੂੰ ਹੂੰ
ਇਹਨਾਂ ਨੇ ਸਿੱਧਾ ਸਾਡੇ ਤੇ ਟੈਸਟ ਕੀਤਾ ਹੈਗਾ।
ਸਮਾਂ ਹੀ ਹੈ ਨਹੀਂ ਸੀਗਾ ਉਦੋਂ, ਕਾਹਲੀ ਚ ਹੀ ਸਾਰਾ ਕੋਈ ਵੈਕਸੀਨ ਤਿਆਰ ਵੀ ਹੋਈ ਤੇ ਲੱਗਣੀ ਵੀ ਸ਼ੁਰੂ ਹੋ ਗਈ।
ਜੀ ਜੀ ਇਹ ਤਾਂ ਉਹਨਾਂ ਦੀ ਪਹਿਲਾਂ ਹੀ ਪਲਾਨ ਸੀ ਕਿ ਜਦੋਂ ਇਦਾਂ ਦਾ ਕੁਝ ਹੋਏਗਾ ਤੇ ਉਹ ਪਹਿਲਾਂ ਹੀ ਇਹ ਸਾਰਾ ਕੁਝ ਤਿਆਰ ਸੀਗਾ।
ਹੂੰ ਹੂੰ
ਤੇ ਉਹ ਉਹਨਾਂ ਨੇ ਉਹਦਾ ਫਾਇਦਾ ਉਠਾ ਲਿਆ।
ਹੂੰ
ਹੁਣ ਸਵਾਲ ਇਹ ਆ ਕਿ ਇਹਦਾ ਜ਼ਿੰਮੇਵਾਰ ਕੌਣ ਹੈਗਾ?
ਹੂੰ
ਇਹਦਾ ਜ਼ਿੰਮੇਵਾਰ ਹੈਗਾ, ਜੇ ਕੈਨੇਡਾ ਦੀ ਸਰਕਾਰ ਲਿਬਰਲ ਸਰਕਾਰ ਸੀ, ਜਸਟਿਨ ਟਰੂਡੋ, ਤੇ ਪ੍ਰੋਵਿੰਸ ਦੇ ਵਿੱਚ, ਬੀਸੀ ਦੇ ਵਿੱਚ ਐਨਡੀਪੀ ਜ਼ਿੰਮੇਵਾਰ ਹੈਗੀ ਆ।
ਹੂੰ ਜੀ ਜੀ
ਇਹਨਾਂ ਦੀ ਚੀਫ ਮੈਡੀਕਲ ਆਫੀਸਰ ਹੈਗੀ ਆ ਡਾਕਟਰ ਬੌਨੀ ਹੈਨਰੀ, ਉਹ ਇਹਦੀ ਜ਼ਿੰਮੇਵਾਰ ਹੈਗੀ ਆ।
ਵਧੀਆ। ਹੂੰ
ਫੈਡਰਲ ਗਵਰਨਮੈਂਟ ਹੈਗੀ ਆ ਥ੍ਰੇਸਾ ਟੈਮ, ਉਹ ਜ਼ਿੰਮੇਵਾਰ ਹੈਗੀ ਆ।
ਹੂੰ ਹੂੰ
ਜਾਂ ਸਾਡੀ ਇੱਥੇ ਐਨਡੀਪੀ ਸਰਕਾਰ ਦੇ ਹਰ ਐਮ ਹਰ ਐਮਐਲਏ ਜ਼ਿੰਮੇਵਾਰ ਹੈਗਾ, ਕਿਉਂਕਿ ਉਹਨਾਂ ਨੂੰ ਸਾਰਿਆਂ ਨੂੰ ਹਕੀਕਤ ਪਤਾ ਸੀ, ਪਰ ਉਹਨਾਂ ਨੇ ਸਾਡੇ ਉੱਤੇ ਜਿਵੇਂ ਸਰਕਾਰ ਦਾ ਅ, ਜੁੱਤੀ ਰੱਖਣ ਦੇ ਸਾਡੇ ਹਿੱਕ ਤੇ, ਉਹ ਸਾਰੇ ਨਾਲ ਰਲੇ ਹੋਏ ਸੀ।
ਜੀ ਹੂੰ। ਹੂੰ
ਤੇ ਇਹ ਸਾਰੇ ਮਿਲੇ ਹੋਏ ਆ, ਇਹਨਾਂ ਨੂੰ ਹਕੀਕਤ ਪਤਾ ਹੈਗੀ ਆ।
ਹੂੰ ਹੂੰ
ਤੇ ਜੇ ਅ- ਸਾਡੇ ਕੋਲ, ਜੇ ਕਿਸੇ ਕੋਲ ਇਹਦੇ ਬਾਰੇ ਰੋਸ਼ ਹੈਗਾ ਕਿ ਕਿਉਂਕਿ ਇਹ ਕੰਮ ਮੁੱਕਿਆ ਨਹੀਂ, ਇਹ ਮੌਤਾਂ ਹੁੰਦੀਆਂ ਰਹਿਣੀਆਂ, ਉਹਨਾਂ ਨੇ ਜਿਹੜਾ ਬੀ ਅੰਦਰ ਬੋ ਦਿੱਤਾ ਹੈਗਾ ਨਾ ਵੈਕਸੀਨ ਦਾ, ਉਹਨੇ ਅੰਦਰ ਕੰਮ ਕਰੀ ਜਾਣਾ।
ਹੁੰਦੇ ਰਹਿਣਗੇ। ਹੂੰ
ਜਿਹੜੇ ਕਮਜ਼ੋਰ ਲੋਕੀ ਆ, ਉਹਨਾਂ ਤੇ ਛੇਤੀ ਅਸਰ ਹੁੰਦਾ।
ਹੂੰ
ਜਿਹੜੇ ਜਿਹੜੇ ਜਿਨ੍ਹਾਂ ਦਾ ਸਰੀਰ ਸਟਰੋਂਗ ਹੈਗੇ ਆ, ਉਹਨਾਂ ਤੇ ਉਹਨਾਂ ਤੇ ਰੱਬ ਕਰੇ ਨਾ ਹੀ ਹੋਵੇ ਜਾਂ ਮਗਰੋਂ ਹੋਊਗਾ, ਪਰ ਇਹ ਰੁਕਿਆ ਨਹੀਂ ਹੈਗਾ ਕੰਮ, ਤਾਂ ਕਰਕੇ ਇਹਦੀ ਗੱਲਬਾਤ ਕਰਨੀ ਜ਼ਰੂਰੀ ਆ ਤੇ ਸ-
ਹੂੰ ਮੈਂ ਇਹ ਵੀਡੀਓ ਦੇਖਣ ਵਾਲਿਆਂ ਨੂੰ ਸਪਸ਼ਟ ਕਰ ਦਿਆਂ ਕਿ ਸਾਡਾ ਮਕਸਦ ਤੁਹਾਨੂੰ ਡਰਾਉਣਾ ਨਹੀਂ ਹੈ। ਅਸੀਂ ਤੁਹਾਡੇ 'ਚ ਕੋਈ ਸਹਿਮ ਪੈਦਾ ਕਰਨਾ ਨਹੀਂ ਚਾਹੁੰਦੇ, ਕਿਉਂਕਿ ਜਿਸ ਦੇ ਵੈਕਸੀਨ ਲੱਗ ਚੁੱਕੀ ਹੈ ਉਹਨੂੰ ਹੁਣ ਬਹੁਤਾ ਘਬਰਾਉਣ ਦੀ ਲੋੜ ਨਹੀਂ, ਘਬਰਾਇਆ ਕੁਝ ਵੀ ਨਹੀਂ ਬਣਨਾ। ਤੁਸੀਂ ਉਹਦੇ ਲਈ ਜਿਹੜੀਆਂ ਪ੍ਰੀਕਾਸ਼ਨਸ ਹੈਗੀਆਂ ਨੇ, ਆਪਣੇ ਡਾਕਟਰ ਨਾਲ ਵੀ ਰਾਏ ਕਰ ਸਕਦੇ ਹੋ, ਅਹ ਉਸ ਹਿਸਾਬ ਨਾਲ ਆਪਦੇ ਪ੍ਰੀਕਾਸ਼ਨ ਲੈਣੇ ਜਿਹੜੇ ਸ਼ੁਰੂ ਕਰੋ, ਬਜਾਏ ਇਸ ਦੇ ਕਿ ਤੁਸੀਂ ਅ, ਦਿਮਾਗ ਦੇ ਉੱਤੇ ਇਸ ਤਰ੍ਹਾਂ ਦਾ ਬੋਝ ਪਾ ਕੇ ਤੇ ਤੁਸੀਂ ਆਪਣੀ ਸਿਹਤ ਨੂੰ ਖਰਾਬ ਕਰੋ। ਤੇ ਇਸ ਕਰਕੇ ਸਾਡਾ ਮਕਸਦ ਡਰਾਉਣਾ ਨਹੀਂ ਹੈ, ਤੁਹਾਨੂੰ ਸੁਚੇਤ ਕਰਨਾ ਹੈ ਵੀ ਇਸ ਜਿਹੜੀ ਵੈਕਸੀਨੇਸ਼ਨ ਹੋਈ, ਉਹਦੇ ਤੋਂ ਬਾਅਦ ਜੋ ਜੋ ਪ੍ਰਭਾਵ ਪਏ ਹੈ, ਉਹ ਹਰੇਕ ਬੰਦੇ ਦੇ ਧਿਆਨ 'ਚ ਹੋਣੀ ਚਾਹੀਦੀ ਹੈ ਗੱਲ ਜੀ।
ਬਿਲਕੁਲ ਪਾਮ ਸਾਹਿਬ, ਐਸੀਆਂ ਐਸੇ ਤਰੀਕੇ ਹੈਗੇ ਆ ਵੀ ਉਹ ਤੁਸੀਂ ਉਹਨੂੰ ਆਪਣੇ ਸਰੀਰ ਚੋਂ ਕੱਢ ਸਕੋ, ਪਰ ਉਹ ਤੁਹਾਡਾ ਡਾਕਟਰ ਨਹੀਂ ਦੱਸੂਗਾ, ਕਿਉਂਕਿ ਉਹ ਮੈਡੀਕਲ ਸਿਸਟਮ ਦੇ ਵਿੱਚ ਜੁੜਿਆ ਹੋਇਆ।
ਹੂੰ। ਹੂੰ ਹੂੰ
ਉਹ ਬੋਲ ਹੀ ਨਹੀਂ ਸਕਦੇ, ਉਹਨਾਂ ਨੂੰ ਅਲਾਉਡ ਨਹੀਂ ਹੈਗਾ, ਨਹੀਂ ਤਾਂ ਉਹਨਾਂ ਦਾ ਲਾਇਸੈਂਸ ਜਾਂਦਾ ਰਹੇਗਾ।
ਹੂੰ ਹੂੰ
ਤੇ ਇਹਦੇ ਤਰੀਕੇ ਬਹੁਤ ਹੈਗੇ ਆ, ਉਹ ਇੱਕ ਵੱਖਰਾ ਅਮ, ਹੈਗਾ ਅ, ਮੰਨ ਲਓ ਟੌਪਿਕ ਡਿਸਕਸ ਕਰਨ ਦਾ।
ਜੀ।
ਇਹਦੇ ਤਰੀਕੇ ਹੈਗੇ ਆ ਆ, ਉਹਨੂੰ ਆਪਣੇ ਸਰੀਰ ਚੋਂ ਕੱਢਣ ਦੇ, ਡਾਈਟ ਡਾਈਟ ਐਸੀਆਂ ਡਾਈਟਾਂ ਹੈਗੀਆਂ, ਖਾਣ ਵਾਲੀਆਂ ਚੀਜ਼ਾਂ ਹੈਗੀਆਂ।
ਹੂੰ
ਆ, ਤੇ ਪਰ ਗੱਲ ਇਹ ਆ ਕਿ ਜਦ ਆ- ਜਦ ਤੱਕ ਆਪਾਂ ਇਹ ਮੰਨਾਂਗੇ ਹੀ ਨਹੀਂ ਵੀ ਇਹ ਕੁਝ ਗਲਤ ਹੋਇਆ, ਤਦ ਤੱਕ ਅਸੀਂ ਇਲਾਜ ਕਿੱਥੋਂ ਲੱਭਾਂਗੇ?
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਤਾਂ ਕਰਕੇ ਇਹ ਵਰਣਨ ਕਰਨਾ ਬਹੁਤ ਜ਼ਰੂਰੀ ਹੈ ਜੋ ਅਸੀਂ ਟੌਪਿਕ ਅੱਜ ਚੁ- ਚੁਣਿਆ ਹੈਗਾ।
ਜੀ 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 ਬਿਲਕੁਲ। ਸੋ ਅ, ਦੋਸਤੋ, ਅ, ਮੈਨੂੰ ਅ, ਲੱਗਦਾ ਹੈ ਕਿ ਅਸੀਂ ਆਪਦੇ ਮਕਸਦ ਦੇ ਵਿੱਚ ਕਾਮਯਾਬ ਹੋਏ ਹਾਂ ਤੁਹਾਡੇ ਵਿੱਚ ਇਹ ਗੱਲ ਰੱਖਣ ਵਾਸਤੇ ਕਿ ਇਹਦਾ ਕਾਰਨ ਕੀ ਹੈ, ਇਹ ਮੌਤਾਂ ਕਿਉਂ ਹੋ ਰਹੀਆਂ ਨੇ। ਸੋ ਇਹਨਾਂ ਮੌਤਾਂ ਦੇ ਸੰਬੰਧ ਵਿੱਚ ਅ, ਅਸੀਂ ਅ, ਜੋ ਇਹਦੇ ਪ੍ਰੀਕਾਸ਼ਨਸ ਹੈਗੇ ਨੇ, ਪ੍ਰੀਕਾਸ਼ਨ ਨੂੰ ਲੈ ਕੇ ਅਸੀਂ ਫਿਰ ਤੋਂ ਤੁਹਾਡੇ ਕੋਲੇ ਅ, ਨਵੀਂ ਇੱਕ ਜਿਹੜਾ ਐਪੀਸੋਡ ਬਣਾਵਾਂਗੇ, ਉਹਦੇ ਵਿੱਚ ਅਸੀਂ ਉਹ ਗੱਲਾਂ ਵੀ ਕਲੀਅਰ ਕਰਾਂਗੇ ਔਰ ਹੋਰ ਵੀ ਜਿਹੜੇ ਕਾਰਨ ਹੋਏ ਉਹ ਵੀ ਤੁਹਾਡੇ ਨਾਲ। ਮੈਨੂੰ ਲੱਗਦਾ ਹੈ ਕਿ ਅੱਜ ਦੇ ਪ੍ਰੋਗਰਾਮ ਦੇ ਵਿੱਚ ਜ਼ਿਆਦਾ ਲੰਬਾ ਅਸੀਂ ਨਾ ਲਿਜਾਈਏ, ਤਾਂ ਇੰਨਾ ਹੀ ਤੁਹਾਨੂੰ ਅਸੀਂ ਸੁਚੇਤ ਕਰਕੇ ਤੇ ਹੁਣ ਤੁਹਾਡੇ ਤੋਂ ਵਿਦਾ ਲਵਾਂਗੇ। ਸੋ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਬੜੇਕ ਸਾਹਿਬ।
ਭਾਮ ਸਾਹਿਬ, ਬਿਲਕੁਲ, ਅਸੀਂ ਇਦਾਂ ਹੀ ਲੋਕਾਂ ਦੀ ਸੇਵਾ ਕਰਦੇ ਰਵਾਂਗੇ। ਜਿਹੜੀ ਤੁਹਾਨੂੰ ਗੱਲ ਸਰਕਾਰ ਨਾ ਦੱਸੇ ਜਾਂ ਡਰੇ ਹੋਏ ਮੀਡੀਆ ਨਾ ਦੱਸੇ, ਉਹਦੇ ਲਈ ਸਾਡੀ ਸੇਵਾ ਹਮੇਸ਼ਾ ਹਾਜ਼ਰ ਹੈ।
ਜੀ ਜੀ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ।